ਚੁੱਕਿਆ, ਮੇਰੇ ਖਿਆਲ 3:30 ਦੇ ਕਰੀਬ ਹੋ ਚੁੱਕਿਆ ਹੈ। ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਆ।
ਗਿਆ ਜੋੜਾ ਜੋੜਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਹ ਜੋ ਲਗਾਤਾਰ ਮੋਰਚਾ ਚੱਲ ਰਿਹਾ ਹੈ ਤੇ ਆਪ ਜੀ ਦੇਖ ਰਹੇ ਹੋ ਕਿ ਸਾਡੇ ਜਿਹੜੇ ਬੱਚੇ ਨੇ ਲਗਾਤਾਰ ਮੋਰਚੇ ਵਿੱਚ ਡਟੇ ਹੋਏ ਆ। ਤੇ ਜੇ ਮੈਂ ਗੱਲ ਕਰਾਂ ਤੇ ਇਸ ਵਕਤ ਜਿਹੜੇ ਹਨ ਸਮਾਂ ਜਿਹੜਾ ਹੋ ਚੁੱਕਿਆ, ਮੇਰੇ ਖਿਆਲ 3:30 ਦੇ ਕਰੀਬ ਹੋ ਚੁੱਕਿਆ ਹੈ। ਤੇ ਤੁਸੀਂ ਇਹਨਾਂ ਬੱਚਿਆਂ ਦਾ ਜਜ਼ਬਾ, ਹੌਸਲਾ, ਚੜ੍ਹਦੀ ਕਲਾ ਦੇਖੋ। ਤੇ ਅੱਜ ਜਿੱਥੇ ਸਾਡੇ ਨਾਲ ਇਹ ਬੱਚੇ ਨੇ ਜਿਹੜੇ ਆਪਣੇ ਹੱਕਾਂ ਦੀ ਲੜਾਈ ਲੜਦੇ ਪਏ ਆ, ਉੱਥੇ ਨਾਲ ਹੀ ਆਪ ਜੀ ਦੇਖ ਰਹੇ ਹੋ ਕਿ ਸਾਡੇ ਦਰਮਿਆਨ ਹਾਜ਼ਰੀ ਭਰਨ ਦੇ ਵਾਸਤੇ ਗੁਰਕਰਨ ਸਿੰਘ ਜੀ ਕਵੀਸ਼ਰੀ ਜਥਾ ਔਰ ਇਹਨਾਂ ਦੇ ਟੀਚਰ ਸਾਹਿਬਾਨ, ਪ੍ਰੋਫੈਸਰ ਸਾਹਿਬ, ਅਸੀਂ ਸਾਰੇ ਇਸੇ ਵਾਸਤੇ ਇੱਥੇ ਪਹੁੰਚੇ ਹਾਂ ਕਿ ਬੱਚਿਆਂ ਨੂੰ ਹੌਸਲਾ ਦੇ ਸਕੀਏ। ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਠੰਡ ਦਾ ਸਮਾਂ ਹੈ, ਸਰਦੀ ਦਾ ਸਮਾਂ ਹੈ, ਸਾਡੇ ਇਹਨਾਂ ਬੱਚਿਆਂ ਨੂੰ ਨੀਂਦ ਵੀ ਨਹੀਂ ਆ ਰਹੀ, ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਤੇ ਅਸੀਂ ਬੈਠੇ ਸੀਗੇ ਤੇ ਮਨ ਬਣਿਆ ਕਿ ਅਸੀਂ ਇਸ ਠੰਡ ਦੇ ਸਮੇਂ ਦੇ ਵਿੱਚ ਜੋ ਦਸ਼ਮੇਸ਼ ਪਿਤਾ ਜੀ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ, ਛੋਟੇ ਸਾਹਿਬਜ਼ਾਦੇ ਇਸੇ ਸਮੇਂ ਦੇ ਅੰਦਰ ਜੋ ਸ਼ਹਾਦਤਾਂ ਦੇ ਜਾਮ ਪੀਂਦੇ ਆ, ਉਹਨਾਂ ਨੂੰ ਯਾਦ ਕਰਦੇ ਆ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਸਾਰੇ ਬੱਚੇ ਮਿਲ ਕੇ ਤੇ ਨਾਲ ਗੁਰਕਰਨ ਸਿੰਘ ਜੀ ਕਵੀਸ਼ਰੀ ਜਥਾ ਇੱਕ ਛੋਟੀ ਜਿਹੀ ਕੋਸ਼ਿਸ਼ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜਿਸ ਵਿੱਚ ਆਪ ਜੀ ਨਾਲ ਇੱਕ ਛੋਟੀ ਜਿਹੀ ਕਵਿਤਾ ਆਪ ਜੀ ਦੇ ਸਨਮੁਖ ਰੱਖਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਈਏ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਓਏ ਸਿੱਖਾ, ਹੋਰ ਕੀ ਮੰਗਦਾ?
ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ। ਦੱਸ ਓਏ ਸਿੱਖਾ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ।
ਮਹਿਲਾਂ ਦੇ ਵਿੱਚ ਰਹਿੰਦਾ ਸਾਂ ਮੈਂ, ਥੋੜ ਸੀ ਮੈਨੂੰ ਕਾਹਦੀ ਓਏ,
ਥੋੜ ਸੀ ਮੈਨੂੰ ਕਾਹਦੀ ਓਏ।
ਇੱਕੋ ਗੱਲ ਸੀ ਦਿਲ ਵਿੱਚ ਮੇਰੇ, ਕੌਮ ਬਚਾਉਣੀ ਸਾਰੀ ਓਏ,
ਕੌਮ ਬਚਾਉਣੀ ਸਾਰੀ ਓਏ। ਛੱਡ ਮਹਿਲਾਂ ਜਿਵੇਂ ਬੀਤਿਆ ਮੈਂ ਤਾਂ, ਉਵੇਂ ਸਮਾਂ ਗੁਜ਼ਾਰਿਆ, ਉਵੇਂ ਸਮਾਂ ਗੁਜ਼ਾਰਿਆ। ਦੱਸ ਓਏ ਸਿੱਖਾ ਹੋਰ ਕੀ ਮੰਗਦਾ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾ ਹੋਰ ਕੀ ਮੰਗਦਾ, ਮੈਂ ਤਾਂ
ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ।
ਤੁਸੀਂ ਦੇਖ ਰਹੇ ਹੋ ਕਿ ਇਹਨਾਂ ਬੱਚਿਆਂ ਦਾ ਹੌਸਲਾ, ਇਹਨਾਂ ਬੱਚਿਆਂ ਦਾ ਜਜ਼ਬਾ, ਜੋ ਇਸ ਵੇਲੇ ਵੀ, ਇਸ ਵਕਤ ਵੀ, ਜਦੋਂ ਸਾਰੇ ਦੁਨੀਆ ਦੇ ਲੋਕ ਸੁੱਤੇ ਪਏ ਨੇ ਤੇ ਲਗਾਤਾਰ ਜਿੱਥੇ ਮੋਰਚੇ ਵਿੱਚ ਡਟੇ ਨੇ, ਸਾਰਾ ਦਿਨ ਸੇਵਾਵਾਂ ਵੀ ਕਰਦੇ ਆ ਤੇ ਇਸ ਵਕਤ ਵੀ ਚੜ੍ਹਦੀ ਕਲਾ ਦੇ ਨਾਲ ਦਸ਼ਮੇਸ਼ ਪਿਤਾ ਜੀ ਦੀਆਂ ਸ਼ਹਾਦਤਾਂ, ਦਸ਼ਮੇਸ਼ ਪਿਤਾ ਜੀ ਦੀਆਂ ਕੁਰਬਾਨੀਆਂ ਨੂੰ ਅਸੀਂ ਸਾਰੇ ਇੱਦਾਂ ਹੀ ਬੈਠ ਕੇ ਯਾਦ ਕਰਦੇ ਪਏ ਹਾਂ। ਤੇ ਇਸੇ ਕਰਕੇ ਆਪ ਸਭਨਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇਹਨਾਂ ਬੱਚਿਆਂ ਨੂੰ ਅਸੀਂ ਸਪੋਰਟ ਕਰੀਏ, ਇਹਨਾਂ ਬੱਚਿਆਂ ਨੂੰ ਹੌਸਲਾ ਦਈਏ, ਚੜ੍ਹਦੀ ਕਲਾ ਦੇ ਵਿੱਚ ਇਹ ਬੱਚੇ ਰਹਿਣ ਤੇ ਜੋ ਕੋਈ ਵੀ ਇਸ ਮੋਰਚੇ ਵਿੱਚ ਪਹੁੰਚ ਸਕਦਾ ਹੈ, ਮੈਂ ਆਪ ਜੀ ਦੇ ਜੋ ਘਰਾਂ ਵਿੱਚ ਬੈਠੇ ਮਾਪੇ ਨੇ, ਬੱਚੇ ਨੇ, ਕਿਸੇ ਵੀ ਜਗ੍ਹਾ ਤੇ ਸਟੱਡੀ ਕਰ ਰਿਹਾ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਇੱਕ ਦੋ ਵਾਰ ਆਓ ਤੇ ਸਹੀ। ਅਜੇ ਤੱਕ ਕਈ ਬੱਚੇ ਐਸੇ ਨੇ ਜੋ ਇਹ ਐਜੂਕੇਸ਼ਨ ਇਸੇ ਤਰ੍ਹਾਂ ਹਾਸਲ ਕਰਨੀ ਚਾਹੁੰਦੇ ਆ ਵੀ ਸਾਨੂੰ ਇਹ ਜੋ ਐਜੂਕੇਸ਼ਨ ਹੈ ਇਸੇ ਤਰ੍ਹਾਂ ਸਸਤੀ ਘੱਟ ਰੇਟ ਦੇ ਵਿੱਚ ਮਿਲਦੀ ਰਹੇ ਜਿਵੇਂ ਹੁਣ ਵੀ ਮਿਲ ਰਹੀ ਆ। ਪਰ ਜਦੋਂ ਮੋਰਚਾ ਲੱਗਿਆ ਹੋਇਆ, ਜਦੋਂ ਹੱਕਾਂ ਲਈ ਬੱਚੇ ਲੜ ਰਹੇ ਆ, ਪਰ ਇਹਨਾਂ ਦੇ ਨਾਲ ਬੈਠਣ ਨੂੰ ਤਿਆਰ ਨਹੀਂ, ਆਪਣੇ ਘਰੋਂ ਨਿਕਲਣ ਵਾਸਤੇ ਤਿਆਰ ਨਹੀਂ, ਤਾਂ ਮਾਤਾ ਪਿਤਾ ਨੂੰ ਇੱਕ ਚਿੰਤਾ ਫਿਕਰ ਤਾਂ ਹੈ ਕਿ ਪਤਾ ਨਹੀਂ ਉੱਥੇ ਕੀ ਹੁੰਦਾ ਹੋਏਗਾ, ਕੀ ਬਣਦਾ ਹੋਏਗਾ, ਕੀ ਸਾਡੇ ਨਾਲ ਹੋਵੇਗਾ, ਇਸ ਕਰਕੇ ਵੀ ਬੱਚਿਆਂ ਨੂੰ ਨਹੀਂ ਭੇਜ ਰਹੇ। ਪਰ ਐਸੀ ਕੋਈ ਵੀ ਗੱਲ ਨਹੀਂ, ਇਹ ਵੀ ਬੱਚੇ ਬੈਠੇ ਨੇ, ਇਹ ਵੀ ਚੜ੍ਹਦੀ ਕਲਾ ਦੇ ਪਹਿਰੇ ਦੇ ਰਹੇ ਆ। ਜੇ ਇਹ ਕਰ ਸਕਦੇ ਨੇ, ਇਹ ਸਾਡੀਆਂ ਜਿਹੜੀਆਂ ਬੱਚੀਆਂ ਨੇ, ਧੀਆਂ ਨੇ, ਇਹ ਦੇਖੋ ਇੱਕ ਪਾਸੇ ਸਾਡੀਆਂ ਬੱਚੀਆਂ ਧੀਆਂ ਕਿਸ ਤਰ੍ਹਾਂ ਆਪਣੇ ਮਾਪਿਆਂ ਤੋਂ ਘਰੋਂ ਇਜਾਜ਼ਤ ਲੈ ਕੇ ਤੇ ਇਸ ਮੋਰਚੇ ਡਟੇ, ਔਰ ਇਹਨਾਂ ਦੇ ਮਾਤਾ ਪਿਤਾ ਵੀ ਪੂਰਾ ਐਪਰੀਸ਼ੀਏਟ ਕਰ ਰਹੇ ਆ, ਚੜ੍ਹਦੀ ਕਲਾ ਨਾਲ ਮੋਰਚੇ ਵਿੱਚ ਇਹਨਾਂ ਨੂੰ ਭੇਜ ਰਹੇ ਆ। ਜੇ ਇਹਨਾਂ ਦੇ ਮਾਤਾ ਪਿਤਾ ਕਰ ਸਕਦੇ ਆ ਤੇ ਸਾਡੇ ਕਿਉਂ ਨਹੀਂ ਕਰ ਸਕਦੇ? ਇਹ ਸਾਨੂੰ ਸਾਰਿਆਂ ਨੂੰ ਹਿਰਦੇ 'ਚ ਦਰਦ ਲੈ ਕੇ ਕਿ ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਹੋਵੇ, ਇੱਥੇ ਜ਼ਰੂਰ ਪਹੁੰਚਣਾ ਚਾਹੀਦਾ। ਇੰਨੀਆਂ ਬੇਨਤੀਆਂ ਸਾਡੇ ਸਾਰੇ ਬੱਚਿਆਂ ਵੱਲੋਂ, ਸਾਡੇ ਇਹ ਗੁਰਕਾਰ ਸਿੰਘ ਜਥੇ ਵੱਲੋਂ ਤੇ ਦਾਸ ਕੋਮਲ ਸਿੰਘ ਵੱਲੋਂ ਤੇ ਸਾਡਾ ਵੀਰ ਜੋ ਇਸ ਸਮੇਂ ਕੈਮਰੇ ਦੀ ਸੇਵਾ ਨਿਭਾ ਰਿਹਾ, ਉਹ ਚਿਹਰਾ ਤੇ ਨਹੀਂ ਆਪ ਜੀ ਦੇਖ ਸਕੋਗੇ ਕਿਉਂਕਿ ਉਹ ਕੈਮਰਾ ਉਹਨਾਂ ਦੇ ਹੱਥ ਵਿੱਚ ਹੈ। ਸੋ ਇਹਨਾਂ ਦੀਆਂ ਵੀ ਵੱਡੀਆਂ ਸੇਵਾਵਾਂ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।